ਇੱਥੇ ਬਹਿ ਜਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਔਰ ਜੀਰੇ ਤੋਂ ਜਿਹੜਾ ਖੋਸੇ ਕੋਟਲੇ ਨੂੰ ਰੋਡ ਜਾਂਦਾ ਵਾ, ਉਸ ਰੋਡ ਦੇ ਉੱਤੇ ਵਸਿਆ ਹੋਇਆ ਨਗਰ ਆ ਪਿੰਡ ਚਤਰਾ। ਚਤਰੇ ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਆਏ ਹੋਏ ਆ। ਵੀਡੀਓ ਵਿਖਾਉਣੀ ਆ ਤੁਹਾਨੂੰ ਮਿੱਤਰੋ ਇੱਕ ਝੋਟੀ ਦੀ, ਨੀਲੀ ਰਾਵੀ ਨਸਲ ਦੀ, ਜਿਹੜੀ ਨਸਲ ਨੂੰ ਤੁਸੀਂ ਮਨਾਂ ਮੂੰਹੀਂ ਪਿਆਰ ਕਰਦੇ ਆ। ਤੇ ਵੱਡੀ ਗੱਲ ਝੋਟੀ ਦੇ ਵਿੱਚ ਇਹ ਆ ਮਿੱਤਰੋ, ਇਹ ਕੱਲੀ ਨੀਲੀ ਰਾਵੀ ਨਹੀਂ, ਇਹ ਕਰਮਾਂ ਵਾਲੀ ਜਮਾਂਦਰੂ ਦੋ ਥਣੀ ਵੀ ਆ। ਕਹਿੰਦੇ ਹੁੰਦੇ ਆ ਨੀਲੀ ਰਾਵੀ ਤੇ ਜਮਾਂਦਰੂ ਦੋ ਥਣੀ ਮਿਲ ਜਾਵੇ ਜੇ ਝੋਟੀ, ਦੁੱਧੋਂ ਹੋਵੇ ਨਾ ਜੇ ਖੋਟੀ, ਤਾਂ ਘਰੇ ਜਿੰਦੇ ਪੱਕਦੀ ਹੋਵੇ ਨਾ ਰੋਟੀ, ਉਹ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਕਰਦਾ ਏ। ਜਿੰਦੇ ਦਿਨ ਮਾਣੇ ਹੁਣ ਚੱਲਦੇ, ਇਹਨਾਂ ਕਰਮਾਂ ਵਾਲੀਆਂ ਦਾ ਰੰਗ ਰੂਪ ਹੀ ਉਹਨਾਂ ਦੇ ਦਿਲ ਬਦਲਣ ਦੇ ਕਰਦਾ ਹੈ। ਅੱਜ ਤੁਹਾਨੂੰ ਜਿਹੜੀ ਝੋਟੀ ਵਿਖਾਉਣੀ ਆ ਬਾਕਮਾਲ ਢਾਂਚੇ ਦੇ ਵਿੱਚ, ਬਾਕਮਾਲ ਅੰਗਾ ਪੈਰਾਂ ਦੇ ਵਿੱਚ, ਦੋ ਥਣਾਂ ਦੇ ਜਮਾਂਦਰੂ ਮਿੱਤਰੋ, ਤੇ ਦੋਵੇਂ ਥਣ ਇਹਦੇ ਗੁਲਾਬੀ ਆ। ਆਪਾਂ ਕਰਦੇ ਆ ਇਹਦੇ ਬਾਰੇ ਗੱਲਬਾਤ, ਮੁੱਢਲੀ ਜਾਣਕਾਰੀ ਲੈਂਦੇ ਆ, ਕੀ ਇਹਦੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ। ਉਹ ਮਿਲਦੇ ਆ ਭਰਾ ਨੂੰ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ੍ਰੀ ਅਕਾਲ ਜੀ। ਠੀਕ ਆ ਜੀ।
ਉੱਚੀ ਬੋਲੀ ਜਾਈ ਮਾੜਾ ਜਿਹਾ। ਹੋਰ ਘਰ ਪਰਿਵਾਰ ਬਾਈ?
ਬਸ ਠੀਕ ਆ, ਵਧੀਆ ਸਾਰੇ।
ਓਕੇ, ਵਧੀਆ।
ਹਾਂਜੀ।
ਤੇ ਵੱਡੇ ਬਾਈ ਇੱਕ ਵਾਰੀ ਐਡਰੈਸ ਦੱਸ ਦੇ, ਆਪਣਾ ਨਾਮ।
ਮੇਰਾ ਨਾਮ ਲਾਲਜੀਤ ਸਿੰਘ ਜੀ, ਪਿੰਡ ਝਤਰਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਜੀ। ਜੀ, ਠੀਕ ਆ ਵੀਰੇ। ਤੇ ਵੱਡੇ ਬਾਈ ਜਿਹੜੀ ਆਪਾਂ ਮੈਂ ਵੇਚਣੀ ਆ ਇਹ ਹਨਾ, ਇਹ ਕਿੰਨਵਾਂ ਸੂਆ ਸੂੰਦੀ ਆ ਬਾਈ?
ਹਾਂਜੀ। ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂੰਦੀ ਆ।
ਹਾਂਜੀ।
ਠੀਕ ਆ। ਤੇ ਇਹ ਜਮਾਂਦਰੂ ਹੀ ਦੋ ਥਾਣੀ ਆ ਬਾਈ ਹੈ, ਪਹਿਲੇ ਸੂਏ ਤੋਂ ਲੈ ਕੇ ਹੈ?
ਇਹ ਜਮਾਂਦਰੂ ਹੀ ਦੋ ਥਣ ਜੀ। ਹਾਂਜੀ।
ਠੀਕ ਆ ਵੀਰੇ। ਤੇ ਦਿਨ ਕਿੰਨੇ ਪਏ ਆ ਵੀਰੇ ਇਹਦੇ ਹਜੇ?
ਇਹਦੇ ਦਸ ਦਿਨ ਬਾਕੀ ਆ ਜੀ ਹਜੇ।
ਦਸ ਦਿਨ ਪਏ ਆ ਇਹਦੇ ਹਜੇ ਸੂਣ ਦੇ ਵਿੱਚ।
ਹਾਂਜੀ।
ਠੀਕ ਆ। ਇਹਨੇ ਫਿਰ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਸੀ ਬਾਈ?
ਇਹਨੇ ਸਾਢੇ ਨੌ ਕਿਲੋ ਦੁੱਧ ਦਿੱਤਾ ਜੀ, ਤੋਲਿਆ ਹੋਇਆ ਸਾਡਾ।
ਐਨ ਕੰਡੇ ਦੇ ਉੱਤੇ ਸਾਢੇ ਨੌ ਕਿਲੋ ਦੁੱਧ ਨੇ ਚੜਾਇਆ ਹੋਇਆ।
ਹਾਂਜੀ। ਹਾਂਜੀ।
ਠੀਕ ਆ ਬਾਈ। ਹੁਣ ਇਹ ਕਿਹੜੇ ਸੀਮਨ ਤੋਂ ਗੱਭਣ ਕਰਵਾਤੀ ਸੀ?
ਇਹ ਮਹਾਬਲੀ ਹੈ ਮੇਰਾ ਰੋਡਿਆਂ ਦਾ ਜੀ। ਬਾ ਬਾਹੂਬਲੀ ਰੋਡਿਆਂ ਤੋਂ।
ਬਾਹੂਬਲੀ ਆ ਰੋਡਿਆਂ ਦਾ। ਠੀਕ ਆ, ਉਹਦੇ ਤੋਂ। ਠੀਕ ਆ ਬਾਈ। ਸਟਰਾ ਵੀ ਇੱਥੇ ਪਿਆ ਹੋਇਆ ਬਾਈ। ਆ ਵੀ ਆ ਮਿੱਤਰੋ ਦੇਖ ਸਕਦੇ ਆ, ਇਹਦੇ ਉੱਤੇ ਮਹਾਬਲੀ ਲਿਖਿਆ ਹੋਇਆ ਵੈਸੇ ਸਟਰਾ ਦੇ ਉੱਤੇ, ਜਾਂ ਤਾਂ ਕਈ ਵਾਰੀ ਛਾਪਣ ਦੇ ਵਿੱਚ ਪ੍ਰਿੰਟਿੰਗ ਗਲਤ ਹੋ ਸਕਦੀ ਹੈ। ਤੇ ਵੱਡੇ ਭਾਈ ਜਿਵੇਂ ਹੁਣ ਇਹ ਝੋਟੀ ਵੇਚਣੀ ਆ ਆਪਾਂ ਹਨਾ ਵੱਡੇ ਭਾਈ, ਤੇ ਇਹਦਾ ਰੇਟ ਫਿਰ ਹੁਣ ਕੀ ਤੈਅ ਕੀਤਾ ਇਸ ਦਾ?
ਹਾਂਜੀ। ਇਹਦਾ ਡੇਢ ਲੱਖ ਰੁਪਈਆ ਮੰਗਦੇ ਆ ਜੀ।
ਡੇਢ ਲੱਖ ਰੁਪਈਆ ਮੰਗਦੇ ਆ, ਮਾਣ ਤਾਣ ਇਹਦੇ ਵਿੱਚੋਂ ਬਾਈ?
ਮਾਣ ਤਾਨ ਕਰ ਦਿਆਂਗੇ ਜੀ।
ਠੀਕ ਆ ਵੀਰੇ। ਨੰਬਰ ਦੇ ਦੀਂ ਭਰਾ ਆਪਦਾ ਇੱਕ ਵਾਰੀ।
ਹਾਂਜੀ। ਨੜਿਨਵੇਂ ਇੱਕ ਚਾਲੀ ਤਰਤਾਲੀ ਨੌ ਚੁਹੱਤਰ।
ਹਾਂ, ਇੱਕ ਵਾਰੀ ਹੋਰ ਆਉਣ ਦੇ।
ਨੜਿਨਵੇਂ ਇੱਕ ਚਾਲੀ ਤਰਤਾਲੀ ਨੌ ਚੁਹੱਤਰ।
ਹਾਂ, ਠੀਕ ਆ। ਇਸ ਨੰਬਰ ਤੇ ਗੱਲਬਾਤ ਕਰ ਲੈਣ ਬਾਈ ਹੁਣੀ।
ਹਾਂਜੀ।
ਜਦੋਂ ਚਤਰੇ ਪਿੰਡ ਦੇ ਵਿੱਚ ਆ ਕੇ ਗੇਟ ਦੇ ਉੱਤੇ ਹੀ ਘਰ ਆਪਣਾ ਹਨਾ।
WhatsApp। ਹਾਂਜੀ ਹਾਂਜੀ।
ਠੀਕ ਆ ਬਾਈ। ਤੋਰ ਦੀਂ ਵੀਰੇ ਹੁਣ ਕੱਢ ਦੀਂ ਬਾਹਰ ਨੂੰ। ਲੈ ਵੀ ਮਿੱਤਰੋ, ਦੂਜਾ ਸੂਆ ਕਰਮਾਂ ਵਾਲੀ ਸੂੰਦੀ ਆ, ਸੂਣ ਦੇ ਵਿੱਚ ਹਜੇ ਦਸ ਦਿਨ ਬਾਕੀ ਆ, ਤੇ ਜਮਾਂਦਰੂ ਹੀ ਦੋ ਥਣ ਆ ਇਹਦੇ ਕਰਮਾਂ ਵਾਲੀ ਦੇ, ਦੇਖ ਸਕਦੇ ਆ ਤੁਸੀਂ। ਤੇ ਇਹਦੇ ਥਣਾਂ ਦਾ ਤੁਹਾਨੂੰ ਸਾਈਜ਼ ਆ ਜਿਹੜਾ ਉਹ ਵੀ ਲੇਵੇ ਭਾਂਡੇ ਵੱਲੋਂ ਵੀ ਬਹੁਤ ਸਾਫ ਸੁਥਰੀ ਆ ਕਰਮਾਂ ਵਾਲੀ, ਕੋਈ ਕਹਿਣ ਵਾਲੀ ਗੱਲ ਨਹੀਂ ਕਿ ਮਿੱਤਰੋ ਤੁਹਾਨੂੰ ਆਪ ਵੀ ਪਸੰਦ ਆਊਗੀ। ਲਿਆਓ ਵੀਰੇ ਮੋੜ ਲਿਓ, ਕੋਈ ਨਾ ਕੋਈ ਨਾ ਮੋੜ ਲਾ, ਮੋੜ ਘੁਮਾ ਲਓ।
ਸਿੰਗੀ ਸੁੰਗੀ ਜਿਹੜੀ ਆ ਨਾ ਸਾਰੀ ਬਰੀਕੀ ਝੋਟੀ ਦੇ ਵਿੱਚ ਯਾਰ ਚੰਗੀ ਆ, ਹਜੇ ਕੱਚੀ ਕੱਚੀ ਆ ਝੋਟੀ। ਅੱਜ ਤੋਂ ਦਸਾਂ ਦਿਨਾਂ ਨੂੰ ਕੁਝ ਰੰਗ ਭਾਗ ਇਹਦੇ ਕਰਮ ਵਾਲੀ ਦੇ ਹੋਰ ਹੀ ਹੋਣਗੇ, ਹੋਰ ਹੀ ਡਿਜ਼ਾਈਨ ਹੋਊਗਾ ਇਹਦਾ, ਕਿਉਂਕਿ ਸਾਰਾ ਜਿਹੜਾ ਟਿਕਾਣਾ ਵਾ ਇਹਦਾ ਉਹ ਤੁਸੀਂ ਦੇਖ ਸਕਦੇ ਆ ਆਪ ਵੀ ਮਿੱਤਰੋ। ਤੇ ਹੁਣ ਇਹਦੀ ਆ ਜਿਹੜੀ ਕੁਆਲਿਟੀ ਆ ਤੁਸੀਂ ਉਹ ਵੀ ਇੱਕ ਵਾਰੀ ਚੈੱਕ ਕਰ ਲਓ, ਪੂਰੀ ਫਸਟ ਕਲਾਸ ਚੀਜ਼ ਆ, ਓਕੇ ਆ ਜਮਾਂ। ਤੇ ਮੁੱਲ ਇਹਦਾ ਡੇਢ ਲੱਖ ਰੁਪਈਆ ਵਾ, ਦੇਣ ਲੈਣ ਵਾਲਾ ਬਾਈ ਤੋਂ ਆਪਾਂ ਜਿਹੜਾ ਤੁਸੀਂ ਆਪ ਫੋਨ ਤੇ ਤੈਅ ਕਰ ਲਿਆ ਜੇ। ਘਰੇਲੂ ਪਰਿਵਾਰ ਦੇ ਕੋਲੇ ਆ, ਪਿੰਡ ਝਤਰੇ ਦੇ ਵਿੱਚ ਝੋਟੀ ਖੜੀ ਹੋਈ ਆ ਤੇ ਝਤਰਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ। ਗੇਟ ਦੇ ਉੱਤੇ ਬਿਲਕੁਲ ਬਾਈ ਦਾ ਘਰ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਲੱਗਾ ਹੋਇਆ।
ਮੋਗੇ ਤੋਂ ਅਠਾਰਾਂ ਕਿਲੋਮੀਟਰ, ਮੋਗੇ ਤੋਂ ਅਠਾਰਾਂ ਕਿਲੋਮੀਟਰ,
ਹਾਂਜੀ, ਮੋਗੇ ਤੋਂ ਅਠਾਰਾਂ ਕਿਲੋਮੀਟਰ ਤੇ ਜੀਰੇ ਤੋਂ ਜੀਰੇ ਤੋਂ ਛੇ ਕਿਲੋਮੀਟਰ ਦੀ ਦੂਰੀ ਪੈਂਦੀ ਹੈ।
ਜੀਰੇ ਤੋਂ ਛੇ ਕਿਲੋਮੀਟਰ।
ਗੱਲਬਾਤ ਲਈ ਸੰਪਰਕ ਕਰਿਓ। ਧੰਨਵਾਦ, ਸ਼ੁਕਰੀਆ।